ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਨਗਰ ਟਰਸਟ ਸੁਧਾਰ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਦੀ ਮੌਜੂਦਗੀ ਵਿੱਚ ਤਿੰਨ ਨਵੇਂ ਟਰਸਟੀਆਂ ਮੁਖਵਿੰਦਰ ਸਿੰਘ ਵਿਰਦੀ, ਮਨਦੀਪ ਸਿੰਘ ਮੋਂਗਾ ਅਤੇ ਦਲਜੀਤ ਸਿੰਘ ਮਿਆਦੀਆਂ ਨੇ ਆਪਣਾ ਅਹੁਦਾ ਸੰਭਾਲਿਆ। ਇਸ ਮੌਕੇ ਧਾਲੀਵਾਲ ਅਤੇ ਰਿੰਟੂ ਨੇ ਟਰਸਟੀਆਂ ਨੂੰ ਮੁਬਾਰਕਬਾਦ ਦਿੰਦੇ ਹੋਏ ਕਿਹਾ ਕਿ ਗੁਰੂ ਨਗਰੀ ਦੇ ਵਿਕਾਸ ਲਈ ਆਮ ਆਦਮੀ ਪਾਰਟੀ ਵਚਨਬੱਧ ਹੈ। ਉਹਨਾਂ ਮੁਖਵਿੰਦਰ ਸਿੰਘ ਵਿਰਦੀ, ਮਨਦੀਪ ਸਿੰਘ ਮੋਂਗਾ ਤੇ ਦਿਲਜੀਤ ਸਿੰਘ ਮਿਆਦੀਆਂ ਨੂੰ ਸ਼ੁਭਕਾਮਨਾਵਾਂ ਦਿੰਦੇ ਹੋਏ ਕਿਹਾ ਕਿ ਇਹ ਤਿੰਨੇ ਮੈਂਬਰ ਆਮ ਆਦਮੀ ਪਾਰਟੀ ਦੇ ਪੁਰਾਣੇ ਅਤੇ ਹੋਣਹਾਰ ਬੇਨਤੀ ਵਰਕਰ ਹਨ ਅਤੇ ਆਮ ਆਦਮੀ ਪਾਰਟੀ ਪੁਰਾਣੇ ਵਰਕਰਾਂ ਦੀ ਹਮੇਸ਼ਾ ਕਦਰ ਕਰਦੀ ਹੈ। ਇਸ ਮੌਕੇ ਨਵੇਂ ਬਣੇ ਟਰਸਟੀ ਮੈਂਬਰਾਂ ਦੇ ਨਾਲ ਗੱਲਬਾਤ ਕਰਦਿਆਂ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਉਹ ਸ਼ਹਿਰ ਦੇ ਵਿਕਾਸ ਲਈ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਦੀ ਰਹਿਨੁਮਾਈ ਹੇਠ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਨਿਭਾਉਣਗੇ। ਇਸ ਮੌਕੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਜ਼ਿਲ੍ਹਾ ਸ਼ਹਿਰੀ ਪ੍ਰਧਾਨ ਮਨੀਸ਼ ਅਗਰਵਾਲ, ਕੌਂਸਲਰ ਜਰਨੈਲ ਸਿੰਘ ਟੋਟ, ਕੌਂਸਲਰ ਅਮਰਜੀਤ ਸਿੰਘ ਪ੍ਰਭ ਉਪਲ ਆਦਿ ਹਾਜ਼ਰ ਸਨ।
ਸਾਹਿਬ, ਵਿਰਦੀ ਸਾਹਿਬ, ਮਿਆਦੀਆਂ ਸਾਹਿਬ,
ਫੜ ਯਾਰ ਮੈਂ ਇੱਧਰ ਗਾੜੀ ਹੋਣਾ ਫੜ ਗਾੜੀ ਯਾਰ, ਤੂੰ ਤਾਂ ਲੜ ਪੈਂਦੇ ਹੱਥ ਇੱਧਰ ਆ।
ਜਿਨ੍ਹਾਂ ਨੂੰ ਪਾਰਟੀ 'ਚ ਕੰਮ ਕਰਦਿਆਂ ਦਸ ਦਸ ਸਾਲ ਹੋ ਗਏ ਸੀਗੇ, ਉਹਨਾਂ ਨੂੰ ਅੰਮ੍ਰਿਤਸਰ ਸ਼ਹਿਰ ਦੇ ਬਹੁਤ ਹੀ ਅਹਿਮੀਅਤ ਵਾਲੇ ਅਦਾਰੇ ਇੰਪਰੂਵਮੈਂਟ ਟਰਸਟ ਦਾ ਜਿਹੜਾ ਟਰਸਟੀ ਨਿਯੁਕਤ ਕੀਤਾ।
ਹਾਂ, ਕਰ ਲਾ ਥੋੜਾ।
ਚੇਅਰਮੈਨ ਰਿੰਟੂ ਭਾਜੀ ਪਹਿਲਾਂ ਹੀ ਅਸੀਂ ਨਿਯੁਕਤ ਕੀਤੇ ਸੀਗੇ, ਅੱਗੇ ਇੱਕ ਦਿਨ ਉਹਨਾਂ ਨੂੰ ਬਿਠਾ ਕੇ ਗਏ ਸੀਗੇ। ਸੋ ਸਾਡੀ ਹੁਣ ਟੀਮ ਜਿਹੜੀ ਉਹਨਾਂ ਦੀ ਅਗਵਾਈ 'ਚ, ਚੇਅਰਮੈਨ ਸਾਹਿਬ ਦੀ ਅਗਵਾਈ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿਹੜੇ ਕੰਮ ਰਹਿੰਦੇ ਆ, ਅੰਮ੍ਰਿਤਸਰ ਸ਼ਹਿਰ ਨੂੰ ਗ੍ਰੀਨ ਤੇ ਕਲੀਨ ਬਣਾਉਣ ਵਾਸਤੇ ਜਿੰਨੇ ਵੀ ਕੰਮ ਰਹਿੰਦੇ, ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ ਔਰ ਸ਼ਹਿਰ ਵਾਸੀਆਂ ਨੂੰ ਜਿਹੜਾ ਵਧੀਆ ਜਿਹੜੀ ਆ ਸੁਵਿਧਾ ਜਿਹੜੀ ਉਹ ਦਿਆਂਗੇ, ਜਿਹਦੇ ਨਾਲ ਸ਼ਹਿਰ ਦੇ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਦੂਰ ਹੋਣ। ਇਹ ਸਾਡੀ ਪਹਿਲ ਕਦਮੀ ਹੋਊ ਕਿ ਸ਼ਹਿਰ ਨੂੰ ਵਧੀਆ ਬਣਾਉਣਾ, ਸਾਫ਼ ਸੁਥਰਾ ਬਣਾਉਣਾ ਔਰ ਸ਼ਹਿਰ ਵਾਸੀਆਂ ਦੀਆਂ ਸੁੱਖ ਸਹੂਲਤਾਂ ਵਾਸਤੇ ਹਰ ਉਪਰਾਲਾ ਜਿਹੜਾ ਕਰਨਾ, ਉਹ ਸਾਡੀ ਅਹਿਮੀਅਤ ਹੋਊਗੀ। ਪਹਿਲੇ ਦਰਜੇ ਤੇ ਅਸੀਂ ਕੰਮ ਜਿਹੜਾ ਉਹ ਕਰਾਂਗੇ। ਹਾਂਜੀ।
ਕੇਜਰੀਵਾਲ ਜੀ ਦੇ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ, ਸਾਡੇ ਸੂਬੇ ਦੇ ਪ੍ਰਧਾਨ ਅਮਨ ਅਰੋੜਾ ਜੀ ਦੇ, ਆਪਣੇ ਧਾਲੀਵਾਲ ਸਾਹਿਬ ਦੇ, ਈਟੀ ਹਰਭਜਨ ਸਿੰਘ ਹੋਰਾਂ ਦੇ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੇ ਜ਼ਿੰਮੇਵਾਰੀ ਸੌਂਪੀ। ਅਸੀਂ ਆਪਣੀ ਇਹ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾਵਾਂਗੇ। ਸਾਨੂੰ ਜਿੱਥੇ ਵੀ ਸਾਡਾ ਕੋਈ ਵਲੰਟੀਅਰ ਬੁਲਾਏਗਾ, ਆਪਾਂ ਉੱਥੇ ਜਾਵਾਂਗੇ। ਜਿਹੜੇ ਅੰਮ੍ਰਿਤਸਰ ਦੇ ਰੁਕੇ ਹੋਏ ਕੰਮ ਸੀ, ਕਿਉਂਕਿ ਇੰਪਰੂਵਮੈਂਟ ਟਰਸਟ ਮਤਲਬ ਇੰਪਰੂਵ ਕਰਨਾ ਅੰਮ੍ਰਿਤਸਰ ਨੂੰ, ਇਹਨੂੰ ਇੰਪਰੂਵ ਕਰਾਂਗੇ, ਗੁਰੂ ਨਗਰੀ ਨੂੰ, ਗੁਰੂ ਨਗਰੀ ਲਈ ਵਧੀਆ ਕੰਮ ਕਰਾਂਗੇ। ਧੰਨਵਾਦ। ਕਿ ਸਾਡੇ ਜੋ ਨਾ ਤੇ ਕੋਈ ਸਾਡਾ ਪਿਓ, ਬਾਬਾ, ਦਾਦਾ, ਨਾ ਕੋਈ ਮੰਤਰੀ ਸੀ, ਨਾ ਕੋਈ ਐਮਐਲਏ ਸੀ, ਨਾ ਕੋਈ ਕੌਂਸਲਰ ਸੀ। ਅੱਜ ਤੁਹਾਡੇ ਸਾਹਮਣੇ ਸਾਰੇ ਆਮ ਘਰਾਂ ਦੇ ਲੋਕ ਨੇ, ਜਿਹੜੇ ਆਮ ਆਦਮੀ ਪਾਰਟੀ ਨੇ ਕੌਂਸਲਰ ਵੀ ਬਣਾਤੇ, ਐਮਐਲਏ ਵੀ ਬਣਾਤੇ, ਮੰਤਰੀ ਵੀ ਬਣਾਤੇ ਤੇ ਸਾਡੇ ਵਰਗੇ ਟਰਸਟੀ ਵੀ ਬਣਾਤੇ।
ਲੱਗਦਾ ਹੁਣ ਅੰਮ੍ਰਿਤਸਰ ਸਾਹਿਬ ਦਾ ਵਿਕਾਸ ਹੋਊਗਾ?
ਬਿਲਕੁਲ ਜੀ, ਅਸੀਂ ਅੰਮ੍ਰਿਤਸਰ ਗੁਰੂ ਨਗਰੀ ਦਾ ਵਿਕਾਸ ਬੜੀ ਵਧੀਆ ਤਰੀਕੇ ਨਾਲ ਹੀ ਕੌਣ ਹੁੰਦੇ ਆ ਕਰਵਾਉਣ ਵਾਲੇ? ਕਰਵਾਉਣ ਵਾਲਾ ਤੇ ਮਹਾਰਾਜ ਆਪ ਹੈ। ਅਸੀਂ ਤੇ ਸੇਵਾਦਾਰ ਆ, ਜਿਹੜੀ ਸੇਵਾ ਸਾਨੂੰ ਲਾਈ ਗਈ ਆ, ਆਪਾਂ ਸੇਵਾ ਨਿਭਾਵਾਂਗੇ।
ਲੱਗਦਾ ਆਪਣੀ ਸੇਵਾ ਤਨਦੇਹੀ ਨਾਲ ਨਿਭਾਓਗੇ, ਇਮਾਨਦਾਰੀ?
ਬਿਲਕੁਲ ਨਿਭਾਵਾਂਗੇ ਜੀ, ਇਮਾਨਦਾਰੀ ਨਾਲ ਨਿਭਾਵਾਂਗੇ। ਔਰ ਆਪਣਾ ਜੇ ਬਿਲਕੁਲ ਜੀ, ਬਿਲਕੁਲ, ਅਸੀਂ ਬਿਲਕੁਲ ਇਮਾਨਦਾਰੀ ਨਾਲ ਕੰਮ ਕਰਾਂਗੇ।
ਮਹਿਕਮਾ ਹੈਗਾ।
ਸਾਡੇ ਤਿੰਨੇ ਭਰਾ ਵਾ ਉਹ ਤੇ ਸਾਡੇ ਚੇਅਰਮੈਨ ਸਾਹਿਬ ਨੇ, ਅਸੀਂ ਰਲ ਕੇ, ਸਾਡੀ ਵਧੀਆ ਟੀਮ ਹੈ, ਵਧੀਆ ਤਰੀਕੇ ਨਾਲ ਕੰਮ ਕਰਾਂਗੇ। ਅਸੀਂ ਅੰਮ੍ਰਿਤਸਰ ਦੀ ਗੁਰੂ ਨਗਰੀ ਨੂੰ ਬਹੁਤ ਵਧੀਆ ਬਣਾਵਾਂਗੇ।
ਮੇਰਾ ਨਾਮ ਮੁਖਵਿੰਦਰ ਸਿੰਘ ਵਿਰਦੀ ਹੈ ਜੀ। ਮੈਂ ਆਪਣੇ ਪਾਰਟੀ ਹਾਈ ਕਮਾਂਡ ਦਾ, ਅਹ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਸੂਬਾ ਪ੍ਰਧਾਨ ਅਮਨ ਅਰੋੜਾ ਜੀ ਦਾ, ਸ਼ੈਰੀ ਕਲਸੀ ਜੀ ਦਾ ਔਰ ਮੰਤਰੀ ਸਾਹਿਬ ਜਿਹੜੇ ਆਪ ਵਿਸ਼ੇਸ਼ ਤੌਰ ਤੇ ਸਾਨੂੰ ਇੱਥੇ ਬਣਾਉਣ ਵਾਸਤੇ ਆਏ ਨੇ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਪਾਰਟੀ ਦੇ ਜਰਨੈਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਸਾਡੇ ਚੇਅਰਮੈਨ ਸਾਹਿਬ, ਐਮਐਲਏ ਸਾਹਿਬ ਜਿਹੜੇ ਸਾਡੇ ਨਾਲ ਇੱਥੇ ਆਏ ਨੇ, ਉਹਨਾਂ ਸਾਰਿਆਂ ਦੇ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਔਰ ਸਾਰੇ ਜਿਹੜੇ ਸਾਥੀ ਇੰਨਾ ਪਿਆਰ ਲੋਕਾਂ ਨੇ ਦਿੱਤਾ ਆ, ਉਹਨਾਂ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜ਼ਰੂਰ ਜੀ। ਬਿਲਕੁਲ ਜੀ, ਬਿਲਕੁਲ ਜੀ। ਅਜੇ ਅਜੇ ਤੱਕ ਵੀ ਪਾਰਟੀ ਵੱਲੋਂ ਜਿਹੜੀਆਂ ਵੀ ਜ਼ਿੰਮੇਵਾਰੀਆਂ ਮਿਲੀਆਂ, ਭਾਵੇਂ ਉਹ ਸਰਕਲ ਪ੍ਰਧਾਨ ਸੀ ਜਾਂ ਬਲਾਕ ਇੰਚਾਰਜ ਜਾਂ ਜਨਰਲ ਸਕੱਤਰ ਸੀ, ਜਾਂ ਕੋਸ਼ਿਸ਼ ਕੀਤੀ ਹੈ ਕਿ ਪੂਰੀ ਇਮਾਨਦਾਰੀ ਨਾਲ, ਤਨਦੇਹੀ ਨਾਲ ਨਿਭਾਈਏ। ਔਰ ਇਹ ਵੀ ਜਿਹੜੀ ਉਹਨਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਸਾਡੇ ਆਮ ਘਰਾਂ ਦੇ ਲੋਕਾਂ ਨੂੰ, ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਗੁਰਨਗਰੀ ਦਾ ਜਿਹੜਾ ਕਿ ਚਲੋ ਸੱਚੇ ਪਾਤਸ਼ਾਹ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਆ, ਸੋ ਕੁਛ ਨਾ ਕੁਛ ਆਪਣਾ ਜਿਹੜਾ ਕੰਟਰੀਬਿਊਸ਼ਨ ਜ਼ਰੂਰ ਪਾ ਸਕੀਏ ਅਸੀਂ, ਕੋਈ ਅੰਮ੍ਰਿਤਸਰ ਦੇ ਸੁਧਾਰ ਵਾਸਤੇ ਕੁਛ ਨਾ ਕੁਛ ਜ਼ਰੂਰ ਕਰ ਸਕੀਏ।
ਮੈਂ ਆਪਣੀ ਪਾਰਟੀ ਦੇ ਸੁ- ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਔਰ ਸਾਡੇ ਕਾਰਜਕਾਰੀ ਪ੍ਰਧਾਨ ਸ੍ਰੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਔਰ ਸਮੁੱਚੀ ਪਾਰਟੀ ਹਾਈ ਕਮਾਂਡ ਦਾ ਜਿਹੜਾ ਮੈਂ ਉਹ ਜ਼ਿੰਮੇਵਾਰੀ ਸੌਂਪਣ ਤੇ ਧੰਨਵਾਦ ਕਰਦਾ ਹਾਂ ਔਰ ਪਾਰਟੀ ਹਾਈ ਕਮਾਂਡ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਵੀ ਜੋ ਉਹਨਾਂ ਜ਼ਿੰਮੇਵਾਰੀ ਸਾਨੂੰ ਜਿਸ ਭਰੋਸੇ ਦੇ ਨਾਲ ਸਾਨੂੰ ਸੌਂਪੀ ਆ, ਅਸੀਂ ਉਸ ਤੇ ਪੂਰਾ ਤਨਦੇਹੀ ਦੇ ਨਾਲ ਜਿਹੜਾ ਉਹ ਨਿਭਾਵਾਂਗੇ, ਉਹ ਖਰੇ ਉਤਰਾਂਗੇ ਔਰ ਅੰਮ੍ਰਿਤਸਰ ਦੇ ਲਈ ਜਿਹੜਾ ਦਿਨ ਰਾਤ ਜਿਹੜੀ ਉਹ ਮਿਹਨਤ ਕਰਾਂਗੇ। ਔਰ ਜਿੰਨੇ ਵੀ ਵਿਕਾ- ਵਿਕਾਸ ਦੇ ਕੰਮ ਆ ਜਿਹੜੇ ਇੰਪਰੂਵਮੈਂਟ ਟਰਸਟ ਦੇ ਪਿਛਲੇ ਸਮੇਂ ਤੋਂ ਰੁਕੇ ਹੋਏ ਆ, ਅਸੀਂ ਸਾਰੇ ਜਲਦ ਤੋਂ ਜਲਦ ਚੇਅਰਮੈਨ ਸਾਹਿਬ ਦੇ ਸਹਿਯੋਗ ਦੇ ਨਾਲ ਜਿਹੜੇ ਆ ਉਹ ਜਲਦੀ ਕਰਾਂਗੇ। ਔਰ ਮੈਂ ਇੱਥੇ ਆਉਣ ਤੇ ਮੁੱਖ ਮੰਤਰੀ, ਸੌਰੀ, ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਐਮਐਲਏ ਡਾਕਟਰ ਅਜੇ ਗੁਪਤਾ ਜੀ, ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਜੀ ਔਰ ਸਮੁੱਚੀ ਲੀਡਰਸ਼ਿਪ ਔਰ ਸਾਰੇ ਸਾਥੀਆਂ ਦਾ ਜਿਹੜਾ ਮੈਂ ਕੋਟਨ ਕੋਟ ਧੰਨਵਾਦ ਕਰਦਾ ਹਾਂ, ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਪਿਆਰ, ਸਤਿਕਾਰ ਤੇ ਆਸ਼ੀਰਵਾਦ ਬਖਸ਼ਣ ਪਹੁੰਚੇ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜੇ ਅੱਜ ਸਾਡੇ ਇੰਪਰੂਵਮੈਂਟ ਟਰਸਟ ਦੇ ਜਿਹੜੇ ਮੈਂਬਰ ਸਾਹਿਬਾਨ, ਜਿਹੜੇ ਤਿੰਨੇ ਮੈਂਬਰ ਸਾਹਿਬਾਨ ਲਾਏ ਗਏ ਨੇ, ਸੋ ਪਾਰਟੀ ਹਾਈ ਕਮਾਂਡ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸੰਦੀਪ ਪਾਠਕ ਜੀ ਦਾ, ਮਾਨ ਸਾਹਿਬ ਹੋਣਾਂ ਦਾ, ਅਮਨ ਅਰੋੜਾ ਜੀ ਹੋਣਾਂ ਦਾ। ਸੋ ਜਿਨ੍ਹਾਂ ਨੇ ਇੱਕ ਜਿਹੜੇ ਸਾਡੇ ਸਾਥੀ ਸੀ, ਜਿਹੜੇ ਕਿ ਬਹੁਤ ਪੁਰਾਣੇ ਸਾਡੇ ਸਾਥੀ ਸੀ, ਕਾਫੀ ਚਿਰ ਤੋਂ ਜਿਹੜੇ ਪਾਰਟੀ ਦੇ ਵਿੱਚ ਜਿਹੜੇ ਕੰਮ ਕਰ ਰਹੇ ਸੀ, ਸੋ ਉਹਨਾਂ ਨੂੰ ਜਿਹੜਾ ਕਿ ਅੱਜ ਇੰਪਰੂਵਮੈਂਟ ਟਰਸਟ ਜਿਹੜੇ ਕਿ ਮੈਂਬਰ ਲਾ ਕੇ ਜਿਹੜੇ ਅਹੁਦੇ ਵਜੋਂ ਕਿ ਜਿਹੜਾ ਕਿ ਨਵਾਜਿਆ ਗਿਆ, ਅੱਜ ਤਾਜਪੋਸ਼ੀ ਸੀ। ਸੋ ਇਸ ਪਰਿਵਾਰ ਨੂੰ ਮਿਲ ਕੇ ਔਰ ਵਧਾਈ ਦਿੱਤੀ ਔਰ ਮੈਂ ਸਾਰੇ ਵੀਰਾਂ ਨੂੰ ਕਹਿਣਾ ਕਿ ਇਹ ਉਹ ਵੀਰ ਨੇ ਕਿ ਜਿਹੜੇ ਬਹੁਤ ਲੰਮੇ ਸਮੇਂ ਤੋਂ ਪਾਰਟੀ ਦੇ ਵਿੱਚ ਜਿਹੜੇ ਕਿ ਮਿਹਨਤ ਕਰ ਰਹੇ ਸੀ ਔਰ ਜਿਹੜੇ ਪਾਰਟੀ ਹਮੇਸ਼ਾ ਹੀ ਜਿਹੜੇ ਕਿ ਪੁਰਾਣੇ ਵਲੰਟੀਅਰ ਸਾਹਿਬਾਨ ਸੀ, ਜਿਨ੍ਹਾਂ ਨੂੰ ਕਿ ਇਹ ਅਹ, ਅਹੁਦੇ ਦੇ ਕੇ ਜਿਹੜੇ ਕਿ ਉਹ ਨਿਭਾਏ ਰਹੇ।
ਜਿਹੜੇ ਮਾਨ ਸਾਹਿਬ ਨੇ
ਅ, ਬਿਜਲੀ ਦੀ ਕਟੌਤੀ ਹੈ ਕੀਮਤਾਂ, ਹਾਂ, ਉਹ ਉਹ ਦੇਖੋ, ਜਦੋਂ ਅਸੀਂ ਇਲੈਕਸ਼ਨ ਲੜ ਰਹੇ ਸੀ ਦੋ ਹਜ਼ਾਰ ਬਾਈ ਦੇ ਵਿੱਚ, ਸੋ ਉਦੋਂ ਹੀ ਜਿਹੜਾ ਕਿ ਛੇ ਸੌ ਯੂਨਿਟ ਦਾ ਉਦੋਂ ਹੀ ਵਾਅਦਾ ਕੀਤਾ ਸੀ ਔਰ ਅ, ਜਿਹੜਾ ਲਗਭਗ ਇੱਕ ਤਿੰਨਾਂ ਮਹੀਨਿਆਂ ਬਾਅਦ ਜਿਹੜਾ ਕਿ ਛੇ ਸੌ ਯੂਨਿਟ ਜਿਹੜਾ ਕਿ ਮਾਫ ਹੋ ਗਿਆ ਸੀ। ਪਹਿਲੀ ਗਰੰਟੀ ਸੀ ਸਾਡੀ ਔਰ ਮਾਫ ਹੋਈ ਸੀ। ਔਰ ਉਹ ਜਿੱਦਾਂ ਜਿੱਦਾਂ ਹੁਣ ਬਜਟ ਪੇਸ਼ ਕੀਤਾ ਉਹਨਾਂ ਨੇ, ਜਿਹੜਾ ਜਿਹੜਾ ਬਜਟ ਦੇ ਵਿੱਚ ਆਇਆ, ਸੋ ਉਹਦੇ ਮੁਤਾਬਕ ਜੋ ਗੁੰਜਾਇਸ਼ ਜਿਹੜੀ ਨਿਕਲਦੀ ਸੀ ਉਹਨਾਂ ਨੇ ਕੱਢ ਕੇ ਕਿ ਜਿਹੜਾ ਜਨਤਾ ਨੂੰ ਜਿਹੜਾ ਕਿ ਹੋਰ ਜਿਹੜਾ ਕਿ ਸੁਰਖਰੂ ਜਿਹੜਾ ਕਿ ਉਹ ਕੀਤਾ ਗਿਆ।